ਲਓ ਜੀ ਪੰਜਾਬੀਓ, ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਬਹੁਤ ਹੀ ਵਧੀਆ ਬੁਝਾਰਤਾਂ। ਮੈਨੂੰ ਪਤਾ ਹੈ ਕਿ ਹਰ ਇੱਕ ਪੰਜਾਬੀ ਨੂੰ ਬੁਝਾਰਤਾਂ ਬਹੁਤ ਪਸੰਦ ਹਨ। ਇੱਥੇ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਬੁਝਾਰਤ ਬੁੱਝਣ ਦੇ ਤੁਹਾਨੂੰ ਸੱਤ ਸੈਕਿੰਡ ਦਾ ਸਮਾਂ ਦਿੱਤਾ ਜਾਏਗਾ। ਸੱਤ ਸੈਕਿੰਡ ਦੇ ਵਿੱਚ ਵਿੱਚ ਤੁਸੀਂ ਸਹੀ ਜਵਾਬ ਦੇਣਾ ਹੈ ਅਤੇ ਲਾਸਟ ਵਿੱਚ ਤੁਸੀਂ ਇਹ ਵੀ ਜ਼ਰੂਰ ਦੱਸਿਓ ਕਿ ਤੁਸੀਂ ਕਿੰਨੀਆਂ ਬੁਝਾਰਤਾਂ ਦੇ ਸਹੀ ਜਵਾਬ ਦਿੱਤੇ ਹਨ। ਹਾਂ, ਇੱਕ ਨਿੱਕੀ ਜਿਹੀ ਰਿਕੁਐਸਟ ਹੈ ਤੁਹਾਡੇ ਅੱਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਵੀਡੀਓ ਨੂੰ ਲਾਈਕ ਕਰਕੇ ਆਪਣੇ ਭਰਾ ਨੂੰ ਸਪੋਰਟ ਜ਼ਰੂਰ ਕਰਿਓ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਬਹੁਤ ਹੀ ਇੰਟਰਸਟਿੰਗ ਵੀਡੀਓ ਨੂੰ। ਬੁਝਾਰਤ ਨੰਬਰ ਇੱਕ। ਇੱਕ ਟੋਟਰੂ ਦੇ ਦੋ ਬੱਚੇ, ਨਾ ਉਹ ਖਾਂਦੇ ਨਾ ਉਹ ਪੀਂਦੇ, ਬਸ ਦੇਖ ਦੇਖ ਕੇ ਜੀਂਦੇ। ਇਹਦਾ ਸਹੀ ਜਵਾਬ ਹੋਏਗਾ ਜੀ ਅੱਖਾਂ। ਬੁਝਾਰਤ ਨੰਬਰ ਦੋ। ਖੂਹ ਵਿੱਚ ਹਿਰਨੀ ਸੂਈ, ਦੇਵੇ ਦੁੱਧ ਮਲਾਈਆਂ, ਸਾਡੇ ਘਰ ਕਾਕਾ ਜੰਮਿਆ, ਲੋਕ ਦੇਣ ਵਧਾਈਆਂ। ਇਹਦਾ ਸਹੀ ਜਵਾਬ ਹੋਏਗਾ ਜੀ ਲੱਸੀ ਅਤੇ ਮੱਖਣ। ਬੁਝਾਰਤ ਨੰਬਰ ਤਿੰਨ। ਇੱਕ ਗੁਫਾ ਦੇ ਦੋ ਰਾਖੇ, ਦੋਵੇਂ ਲੰਬੇ ਦੋਵੇਂ ਕਾਲੇ। ਇਹਦਾ ਸਹੀ ਜਵਾਬ ਹੋਏਗਾ ਜੀ ਮੁੱਛਾਂ। ਬੁਝਾਰਤ ਨੰਬਰ ਚਾਰ। ਤਿੰਨ ਪੈਰਾਂ ਵਾਲੀ ਤਿਤਲੀ ਇਸ਼ਨਾਨ ਕਰਕੇ ਬਾਹਰ ਨਿਕਲੀ। ਇਹਦਾ ਸਹੀ ਜਵਾਬ ਹੋਏਗਾ ਜੀ ਸਮੋਸਾ। ਬੁਝਾਰਤ ਨੰਬਰ ਪੰਜ। ਨਜ਼ਰ ਵਿੱਚ ਹਰਾ, ਅੰਦਰ ਖੂਨ ਨਾਲ ਭਰਿਆ। ਇਹਦਾ ਸਹੀ ਜਵਾਬ ਹੋਏਗਾ ਜੀ ਮਹਿੰਦੀ। ਬੁਝਾਰਤ ਨੰਬਰ ਛੇ। ਐਸੀ ਕੌਣ ਸੀ ਚੀਜ਼ ਹੈ ਜਿਸ ਦੀ ਗਰਦਨ ਹੈ ਪਰ ਸਿਰ ਨਹੀਂ? ਇਹਦਾ ਸਹੀ ਜਵਾਬ ਹੋਏਗਾ ਜੀ ਬੋਤਲ। ਬੁਝਾਰਤ ਨੰਬਰ ਸੱਤ। ਕਾਲੀ ਕਾਲੀ ਮਾਂ, ਲਾਲ ਲਾਲ ਬੱਚੇ, ਜਿੱਧਰ ਜਾਵੇ ਮਾਂ ਉੱਧਰ ਜਾਣ ਬੱਚੇ। ਇਹਦਾ ਸਹੀ ਜਵਾਬ ਹੋਏਗਾ ਜੀ ਟ੍ਰੇਨ। ਬੁਝਾਰਤ ਨੰਬਰ ਅੱਠ। ਨਾ ਕੀਤਾ ਕਦੇ ਕਿਸੇ ਨਾਲ ਝਗੜਾ, ਨਾ ਕੀਤੀ ਕਦੇ ਲੜਾਈ, ਫਿਰ ਵੀ ਹੁੰਦੀ ਰੋਜ਼ ਪਿਟਾਈ। ਇਹਦਾ ਸਹੀ ਜਵਾਬ ਹੋਏਗਾ ਜੀ ਢੋਲ। ਬੁਝਾਰਤ ਨੰਬਰ ਨੌ। ਕੱਦ ਦੇ ਛੋਟੇ ਕਰਮ ਦੇ ਹੀਨ, ਬੀਨ ਵਜਾਉਣ ਦੇ ਸ਼ੌਕੀਨ, ਦੱਸੋ ਕੌਣ? ਇਹਦਾ ਸਹੀ ਜਵਾਬ ਹੋਏਗਾ ਜੀ ਮੱਛਰ। ਬੁਝਾਰਤ ਨੰਬਰ ਦਸ। ਧਰਤੀ ਤੇ ਰੱਖਦਾ ਨਹੀਂ ਪੈਰ, ਰਾਤ ਕਾਲੀ ਮੇਰੇ ਬਗੈਰ, ਦੱਸੋ ਕੀ ਹੈ ਮੇਰਾ ਨਾਮ?
ਇਹਦਾ ਸਹੀ ਜਵਾਬ ਹੋਏਗਾ ਜੀ ਚੰਦਰਮਾ। ਬੁਝਾਰਤ ਨੰਬਰ ਗਿਆਰਾਂ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਖਾਣ ਵਾਸਤੇ ਖਰੀਦਦੇ ਹਾਂ ਪਰ ਉਸ ਨੂੰ ਖਾਂਦੇ ਨਹੀਂ ਹਾਂ? ਇਹਦਾ ਸਹੀ ਜਵਾਬ ਹੋਏਗਾ ਜੀ ਪਲੇਟ। ਬੁਝਾਰਤ ਨੰਬਰ ਬਾਰਾਂ, ਪਿਆਸ ਲੱਗੇ ਤਾਂ ਪੀ ਲੈਣਾ, ਭੁੱਖ ਲੱਗੇ ਤਾਂ ਖਾ ਲੈਣਾ, ਠੰਡ ਲੱਗੇ ਤਾਂ ਜਲਾ ਦੇਣਾ। ਇਹਦਾ ਸਹੀ ਜਵਾਬ ਹੋਏਗਾ ਜੀ ਨਾਰੀਅਲ। ਤੋ ਇਹ ਸੀ ਤੁਹਾਡੇ ਸਾਹਮਣੇ ਕੁਝ ਬੁਝਾਰਤਾਂ। ਕਿੰਨੀਆਂ ਬੁਝਾਰਤਾਂ ਦੇ ਤੁਸੀਂ ਸਹੀ ਉੱਤਰ ਦਿੱਤੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦੇਣਾ। ਐਦਾਂ ਦੀਆਂ ਹੋਰ ਵਧੀਆ ਵਧੀਆ ਬੁਝਾਰਤਾਂ ਲਈ, ਵਧੀਆ ਵਧੀਆ ਵੀਡੀਓਜ਼ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।